ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਸੋ ਹੁਣ ਚਾਅ ਪੂਰੇ ਕਰ ਲਓ, ਘਰੇ ਜਾ ਕੇ ਨਹੀਂ ਲੜਨਾ। ਫੇਰ ਵੇਖੋ ਸਾਡੀ ਟੀਮ ਦੇ ਬੰਦੇ ਹੈ ਨਾ, ਸਾਡੀ ਇੱਜ਼ਤ ਰੱਖਣ ਆ ਗਏ ਆ। ਆਂਟੀ, ਹਰਪ੍ਰੀਤ ਦੇ ਮੰਮੀ ਨਹੀਂ ਪਾਉਂਦੇ? ਤੇ ਹਰਪ੍ਰੀਤ ਤੂੰ ਫਿਰ।
ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ। ਬੀਬਾ ਆਉਣ ਨੇਰੀਆਂ, ਬੀਬਾ ਜਾਣ ਨੇਰੀਆਂ, ਸਾਰੇ ਪਿੰਡ ਦੇ ਚੁਫੇਰੇ ਗੱਲਾਂ ਹੋਣ ਤੇਰੀਆਂ, ਸਾਰੇ ਪਿੰਡ ਦੇ ਚੁਫੇਰੇ ਗੱਲਾਂ ਹੋਣ ਤੇਰੀਆਂ। ਬੀਬਾ ਆਇਆ ਕਰੋ, ਬੀਬਾ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ
ਵਜਾਇਆ ਕਰੋ।
ਮੈਂ ਨਾ ਬਰਾਬਰ ਬੋਲੀ ਵੇ ਤਾਈਓ ਸਿਰ ਚੜ੍ਹਿਓ, ਮੈਂ ਨਾ ਬਰਾਬਰ ਬੋਲੀ, ਤੂੰ ਈ ਮੇਰੇ ਭਾਂਡੇ ਮਾਂਜਣੇ, ਤੂੰ ਈ ਮੇਰੀ ਗੋਲੀ ਨੀ ਕਰ ਦੂੰ ਗੱਜ ਵਰਗੀ, ਜੇ ਤੂੰ ਬਰਾਬਰ ਬੋਲੀ ਨੀ ਕਰ ਦੂੰ ਗੱਜ ਵਰਗੀ, ਜੇ ਤੂੰ ਬਰਾਬਰ ਬੋਲੀ ਨੀ ਕਰ ਦੂੰ ਗੱਜ ਵਰਗੀ, ਜੇ ਤੂੰ ਬਰਾਬਰ ਬੋਲੀ ਨੀ ਕਰ ਦੂੰ ਗੱਜ ਵਰਗੀ।
ਨੀ ਮੇਰ ਦੀਆਂ ਸੇਵੀਆਂ।
ਹਾਏ ਸ਼ਾਬਾਸ਼।
ਦੀਆਂ ਸੇਵੀਆਂ।
ਹਾਏ ਸ਼ਾਬਾਸ਼।
ਅਮਲੇ ਨੇ ਚੜ੍ਹ ਗਿਆ
ਚਾਅ, ਨੀ ਮੇਰ ਦੀਆਂ ਸੇਵੀਆਂ, ਅਮਲੇ ਨੇ ਚੜ੍ਹ ਗਿਆ ਚਾਅ, ਨੀ ਮੇਰ ਦੀਆਂ ਸੇਵੀਆਂ।
ਕੇ ਆ, ਨੀ ਮੇਰ ਦੀਆਂ ਸੇਵੀਆਂ, ਮੇਰ ਦੀਆਂ ਸੇਵੀਆਂ, ਮੁੱਛਾਂ ਬਣਾ ਕੇ ਆ, ਮੇਰ ਦੀਆਂ ਸੇਵੀਆਂ।
ਪਾਵੇ, ਪਾਵੇ, ਨਾਲੇ ਬਾਬਾ ਵਾਣ ਵੱਟਦਾ, ਨਾਲੇ ਪੂਰੀਆਂ ਮੁੱਛਾਂ ਨੂੰ ਵੱਟ ਚਾੜ੍ਹੇ, ਨਾਲੇ ਬਾਬਾ ਵਾਣ ਵੱਟਦਾ, ਨਾਲੇ ਪੂਰੀਆਂ ਮੁੱਛਾਂ ਨੂੰ ਵੱਟ ਚਾੜ੍ਹੇ, ਨਾਲੇ ਬਾਬਾ ਵਾਣ ਵੱਟਦਾ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ ਨੀ ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ ਨੀ ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ।
ਪਾਵੇ ਉੱਚੇ ਟਿੱਬੇ ਵੱਜੇ ਬਾਂਸਰੀ, ਆਵਾਜ਼ ਮੇਰਿਆਂ ਵੀਰਾਂ ਦੀ ਆਵੇ। ਉੱਚੇ ਟਿੱਬੇ ਵੱਜੇ ਬਾਂਸਰੀ, ਆਵਾਜ਼ ਮੇਰਿਆਂ ਵੀਰਾਂ ਦੀ ਆਵੇ। ਉੱਚੇ ਟਿੱਬੇ ਵੱਜੇ ਬਾਂਸਰੀ, ਆਵਾਜ਼ ਮੇਰਿਆਂ
ਨੇ ਪਾਏ, ਸਾਰੇ ਤੇ ਗਹਿਣੇ ਗੱਟੇ ਰੇ ਮਾਪਿਆਂ ਨੇ ਪਾਏ, ਇੱਕ ਤਵੀਤ ਉਹਨੇ ਲੱਗਦਾ ਈ, ਨੀ ਢੋਲਾ ਦਾ ਤੇ ਲਾ ਦੇ ਲਾ ਦੇ ਕਰਦਾ ਈ, ਨੀ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਨੂੰ ਝਾਕਦੀ
ਨੀ ਮੈਂ ਜੱਟੀ ਦੇਖ ਪੰਜਾਬ ਦੀ, ਮੇਰਾ ਵੇ ਬੋਲ, ਮੈਂ ਬੋਲੀ ਗੰਨੇ ਚੂਪਦੀ, ਮੈਂ ਬੋਲੀ ਗੰਨੇ ਚੂਪਦੀ ਤੇ ਮਿੱਠੜੇ ਬੋਲਾਂ ਬੋਲ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ।
ਬੋਲੀ ਚ ਕਹਿਣਾ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ,
ਜਦੋਂ ਛੜਾ ਜੇਠ ਕੁੱਟਦਾ ਨੀ, ਮੈਂ ਕੱਟੇ ਦੇ ਭੁਲੇਖੇ, ਛੜਾ ਜੇਠ ਕੁੱਟਿਆ ਦਾਣੇ ਰਾਤੀ ਰੋਂਦਾ ਸਾਂ ਬਾਬੋ ਦੇ ਸਰਾਣੇ, ਰਾਤੀ ਰੋਂਦਾ ਸਾਂ ਬਾਬੋ ਦੇ ਸਰਾਣੇ, ਰਾਤੀ ਰੋਂਦਾ ਸਾਂ ਬਾਬੋ ਦੇ ਸਰਾਣੇ, ਰਾਤੀ ਰੋਂਦਾ ਸਾਂ ਬਾਬੋ ਦਾਣੇ। ਨੀ ਮੈਂ ਕਦੋਂ ਰੋਂਦਾ ਸੀ, ਰੋਂਦੇ ਸੀ ਨਿਆਣੇ, ਨੀ ਮੈਂ ਕਦੋਂ ਰੋਂਦਾ ਸੀ, ਰੋਂਦੇ ਸੀ ਨਿਆਣੇ, ਨੀ ਮੈਂ ਕਦੋਂ ਰੋਂਦਾ ਸੀ, ਰੋਂਦੇ ਸੀ ਨਿਆਣੇ।
ਜਦੋਂ ਜਵਾਨੀ ਚੱਲੀ।
ਰੋ ਰੋ ਰੋ।
ਸਰਾਣੇ ਤੇਰੀ ਮਾਂ ਬੰਨ੍ਹਣੀ ਪੈਂਦੀ ਬੰਨ੍ਹਣਾ ਤੂੰ, ਸਰਾਣੇ ਤੇਰੀ ਮਾਂ ਬੰਨ੍ਹਣੀ ਪੈਂਦੀ ਬੰਨ੍ਹਣਾ ਤੂੰ, ਸਰਾਣੇ ਤੇਰੀ ਮਾਂ ਬੰਨ੍ਹਣੀ ਪੈਂਦੀ ਬੰਨ੍ਹਣਾ ਤੂੰ, ਸਰਾਣੇ ਤੇਰੀ ਮਾਂ ਬੰਨ੍ਹਣੀ।
ਚਾਂਦੀ ਦਾ ਵੇ ਲੱਕ ਹਿੱਲੇ ਮਚਾ ਚਾਂਦੀ ਦਾ ਵੇ ਲੱਕ ਹਿੱਲੇ ਮਚਾ ਚਾਂਦੀ।
ਅਸਾਂ ਕੁੜੀਏ ਨਾ ਤੇਰੀ ਤੋਰ ਨਾ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨਾ ਵੇਖਣੀ। ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ,
ਚਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ, ਚਾਂਦੀ ਦਾ। ਦੋ ਖਾਧੀਆਂ ਦੋ ਪੱਲੇ ਨੀ ਆਸ਼ਿਕ ਲੁੱਟੀ ਮਾਰਨ ਚੱਲੇ, ਨੀ ਆਸ਼ਿਕ ਲੁੱਟੀ ਮਾਰਨ
ਚੱਲੇ, ਨੀ ਆਸ਼ਿਕ ਲੁੱਟੀ ਮਾਰਨ ਚੱਲੇ। ਲੁੱਟੀ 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 ਲੁੱਟੀ।
ਤੂੰ ਨੱਚ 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 ਜਰਾ ਪਰੇ ਹੋ ਕੇ, ਇੱਕ ਪਵੇ ਨਾ ਗਵਾਂਢੀਆਂ ਦੀ ਕੰਡ ਬੱਲੀਏ, ਤੇਰਾ ਗਿੱਧਾ ਸਾਰੇ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ, ਤੇਰਾ ਗਿੱਧਾ।
ਕੰਮ ਪਹਿਲਾਂ ਬੀਬੀਆਂ ਆਉਂਦੀਆਂ ਨਹੀਂ ਸਟੇਜ ਤੇ, ਹੁਣ ਲਾਹੁਣੀਆਂ ਔਖੀਆਂ ਹੋ ਜਾਣੀਆਂ।
ਗਿੱਧਾ ਹਾਰੀ ਮਲਵਈਆਂ ਲਈ ਤਾੜੀ ਮਾਰ ਦਿਓ ਜੀ। ਕਹਿੰਦੇ ਵੇ ਮੈਂ ਜੱਟੀ ਮਲਵੈਣ, ਮੈਨੂੰ ਕਾਲਾ ਸੂਟ ਬੈਣ। ਕਹਿੰਦੇ ਮਲਵੈਣਾਂ ਹੁੰਦੀਆਂ ਬੜੀਆਂ ਸੋਹਣੀਆਂ, ਸੋਹਣੀਆਂ ਦੇ ਨਾਲ ਬੜੀਆਂ ਅਣਖੀਲੀਆਂ ਵੀ ਹੁੰਦੀਆਂ ਤੇ ਆਪਣੇ ਸਰੂਰ 'ਚ ਵੀ ਰਹਿੰਦੀਆਂ। ਪਰ ਮੇਰੇ ਨਾਲ ਮੇਰਾ ਵੀਰਾ ਹਰਪ੍ਰੀਤ ਆ, ਮਾਝੇ ਤੋਂ ਆ, ਸਾਡੀ ਬਹੁਤ ਬਣਦੀ ਹੈ, ਪਰ ਇਸ ਗੱਲ ਤੇ ਸਾਡੀ ਗਰਾਰੀ ਅੜ ਹੀ ਜਾਂਦੀ ਹੈ।
ਇਹ ਤਾਂ ਪਾਰਸ਼ੈਲਿਟੀ ਨਹੀਂ, ਮਾਝੇ ਮਾਲਵੇ ਦੀ ਹਮੇਸ਼ਾ ਅੜਨੀ ਅੜਨੀ ਆ। ਵੇਖੋ ਜੀ, ਇਹ ਤਾਂ ਕਹਿਣ ਨੂੰ ਆ, ਹੁਣ ਕਹੀ ਜਾਓ, ਕਿਉਂਕਿ ਜੱਟੀਆਂ ਜਾਂ ਕੁੜੀਆਂ ਜਿੰਨੀਆਂ ਵੀ ਨੇ ਪੰਜਾਬ, ਸਾਰੇ ਪੰਜਾਬ ਦੀਆਂ ਹੀ ਸੋਹਣੀਆਂ ਨੇ ਜੀ। ਮਾਝੇ ਮਾਲਵੇ ਦੀ ਤਾਂ ਕੋਈ ਗੱਲ ਨਹੀਂ, ਇਹ ਤਾਂ ਪਾਰਸ਼ੈਲਿਟੀ ਹੈ ਜੇ ਤੁਸੀਂ ਕਹੋਗੇ ਮਾਲਵੇ ਵਾਲੀਆਂ। ਉਹ ਅੱਛਾ, ਇੱਕ ਵਾਰੀ ਐਂ ਦੱਸੋ ਵੀ ਮਾਝੇ ਤੋਂ ਕਿੰਨੇ ਕੁ ਜਣੇ ਆਏ ਨੇ ਇੱਥੇ? ਮਾਝੇ ਵਾਲੇ ਤਾੜੀਆਂ ਜ਼ੋਰਦਾਰ ਮਾਰ ਦਿਓ ਬਈ।
ਮਾਝੇ ਵਾਲੇ ਤਾੜੀ ਮਾਰ ਕੇ ਦੱਸ ਦਿਓ ਵੀ ਹਰਪ੍ਰੀਤ ਨੂੰ ਥੋੜ੍ਹੀ ਜਿਹੀ ਸਪੋਰਟ ਹੋ ਜੂਗੀ। ਤਾੜੀ ਮਾਰ ਕੇ ਦੱਸ ਦਿਓ ਜਿਹੜੇ ਮਾਝੇ ਤੋਂ ਆ।
ਨਹੀਂ, ਮਾਝੇ ਦਾ ਦਬਦਬਾ ਜ਼ਿਆਦਾ, ਚੈੱਕ ਕਰਾ ਲਓ ਚਾਹੇ।
ਮੈਨੂੰ ਵੈਸੇ ਕਈ ਲੋਕੀ ਕਹਿੰਦੇ ਤੁਸੀਂ ਅੰਮ੍ਰਿਤਸਰ ਤੋਂ ਆ, ਮੈਂ ਖਾਲਸਾ ਕਾਲਜ ਦੀ ਪੜ੍ਹੀ ਹੋਈ ਆ ਅੰਮ੍ਰਿਤਸਰ ਦੀ। ਸੋ ਮੈਂ ਮਾਝੇ ਨਾਲ ਵੀ ਮੇਰਾ ਬਹੁਤ ਫਰੈਂਡ ਸਰਕਲ ਆ।
ਤੁਸੀਂ ਇਹ ਦੇਖ ਲਓ।
ਮਾਝੇ ਵਾਲਿਆਂ ਨਾਲ ਵੀ ਕੋਈ ਉਹ ਨਹੀਂ ਆ। ਮੈਨੂੰ ਲੱਗਦਾ ਦੁਆਬੇ ਵਾਲਿਆਂ ਨਾਲ ਗਲਤ ਹੋ ਗਿਆ ਫਿਰ।
ਨਹੀਂ, ਦੁਆਬੇ ਵਾਲਾ ਹੁਣ ਵੇਖੋ, ਆਪਾਂ ਨੂੰ ਇੱਕ ਐਂਕਰ ਹੋਰ ਕਰਨਾ ਚਾਹੀਦਾ ਜਿਹੜਾ ਦੁਆਬੇ ਤੋਂ ਹੁੰਦਾ, ਫੇਰ ਭਾਵੇਂ ਗੱਲ। ਅੱਛਾ, ਸਾਰੇ ਜਣੇ ਰਲ ਕੇ
ਮੌਕਾ ਹੀ ਨਹੀਂ ਦੇਣਾ ਸੀਗਾ। ਸੋ ਦੁਆਬੇ ਵਾਲੇ ਕਿਹੜੇ ਆ ਬਈ? ਦੁਆਬੇ ਵਾਲੇ ਵੀ ਆਪਣੇ ਲਈ ਤਾੜੀ ਮਾਰ ਦਿਓ ਜਿਹੜੇ ਦੁਆਬੇ ਤੋਂ ਆਏ ਆ।
ਇੱਕ ਵਾਰ ਸਾਂਝੀ ਤਾੜੀ ਪੰਜਾਬ ਦੇ ਨਾਂ ਦੀ ਮਾਰ ਦਿਓ ਜ਼ੋਰਦਾਰ। ਹਾਂ, ਕਿਉਂਕਿ ਐਂਡ ਆਫ the ਡੇ ਹੈ ਤਾਂ ਪੰਜਾਬ ਹੀ ਆ, ਕੀ ਮਾਝਾ, ਕੀ ਮਾਲਵਾ, ਕੀ ਦੁਆਬਾ, ਆਪਾਂ ਸਾਰੇ ਪੰਜਾਬ ਤੋਂ ਬਿਲੋਂਗ ਕਰਦੇ ਆਂ, ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਆਂ, ਪੰਜਾਬੀ ਵਿਰਸੇ ਨੂੰ ਤੇ ਪੰਜਾਬੀ ਪਹਿਰਾਵੇ ਨੂੰ ਪਿਆਰ ਕਰਦੇ ਆਂ। ਤੇ ਇੰਨੇ ਸੋਹਣੇ ਸੋਹਣੇ ਸੂਟ ਪਾ ਕੇ ਤੁਸੀਂ ਸਾਰੇ ਜਣੇ ਆਏ ਹੋ ਅੱਜ, ਤਹਿ ਦਿਲੋਂ ਧੰਨਵਾਦ। ਤੇ ਆਹ ਬੀਬੀਆਂ ਲਈ ਵੀ ਇੱਕ ਵਾਰ ਸਾਰੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿੰਨੀਆਂ ਵੀ ਜਾਣੀਆਂ ਆਈਆਂ ਨੇ ਸਟੇਜ ਤੇ, ਜਿਨ੍ਹਾਂ ਨੇ ਇੰਨਾ ਵਧੀਆ, ਕਿਉਂਕਿ ਇਹ ਉਹ ਬੋਲੀਆਂ ਤੇ ਉਹ ਗਿੱਧੇ ਦੀ ਇੱਕ ਕਿਸਮ ਸੀਗੀ ਜਿਹੜੀ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਗਿੱਧਾ ਤਾਂ ਪੈਂਦਾ ਆ, ਪਰ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਹੌਲੀ ਹੌਲੀ ਜਿਵੇਂ ਮਾਡਰਨ ਹੋਈ ਜਾਂਦੀਆਂ, ਟ੍ਰੈਂਡ ਮਾਡਰਨ ਹੋਈ ਜਾਂਦਾ, ਕਲਚਰ 'ਚ ਥੋੜ੍ਹੀ ਜਿਹੀ ਤਬਦੀਲੀ ਆਉਂਦੀ ਜਾਂਦੀ ਹੈ। ਤੇ ਕੋਸ਼ਿਸ਼ ਜ਼ਰੂਰ ਕਰੀਏ ਕਿ ਜਿੰਨਾ ਆਪਾਂ ਹੋ ਸਕਦਾ ਆਪਣੇ ਵਿਰਸੇ ਨੂੰ, ਆਪਣੀ ਭਾਸ਼ਾ ਨੂੰ, ਆਪਣੇ ਪਹਿਰਾਵੇ ਨੂੰ ਸਾਂਭ ਕੇ ਰੱਖੀਏ। ਤੇ ਆਪਣੀਆਂ ਸਭ ਤੋਂ ਵੱਡੀ ਗੱਲ ਹੈ ਕਿ ਗਾਂਹ ਜਿਹੜੀ ਆਉਣ ਵਾਲੀ ਸਾਡੀ ਜਨਰੇਸ਼ਨ ਆ, ਉਹਨਾਂ ਨੂੰ ਪਾਸ ਔਨ ਕਰੀਏ, ਆਪਣੇ ਇਤਿਹਾਸ ਬਾਰੇ ਉਹਨਾਂ ਨੂੰ ਜਾਣੂ ਕਰਵਾਈਏ। ਸੋ ਬਹੁਤ ਬਹੁਤ ਧੰਨਵਾਦ ਸਾਰਾ। ਕੇ.ਐਸ. ਭਿੰਦਰ ਜੀ, Mangal 7th Son ਨਾਮ ਤੋਂ ਇੱਕ YouTube channel ਹੈ, ਉੱਥੇ ਲਾਈਵ ਵੀ ਕਰ ਰਹੇ ਆ। ਅਗਰ ਤੁਹਾਡੇ ਇੱਥੇ ਜਾਂ ਇੰਡੀਆ ਬੈਠੇ ਕੋਈ ਫੈਮਿਲੀ ਫਰੈਂਡਸ ਹੈਗੇ ਆ ਜਿਹੜੇ ਦੇਖਣਾ ਚਾਹੁੰਦੇ ਨੇ, ਖਾਸ ਕਰਕੇ ਇੰਡੀਆ ਵਾਲੇ, ਕਿਉਂਕਿ ਇੱਥੋਂ ਵਾਲੇ ਤਾਂ ਮੇਰੇ ਖਿਆਲ ਦਾ ਤਕਰੀਬਨ ਸਾਰੇ ਪਹੁੰਚ ਹੀ ਚੁੱਕੇ ਨੇ। ਸੋ ਉਹਨਾਂ ਨੂੰ ਅਗਰ ਤੁਸੀਂ ਭੇਜਣਾ ਹੈ ਲਿੰਕ ਤਾਂ YouTube ਤੋਂ ਜਾ ਕੇ Mangal 7th Son ਨਾਮ ਤੋਂ YouTube channel ਆ, ਉਹਦੇ ਤੋਂ ਜਾ ਕੇ ਲਿੰਕ ਜਿਹੜਾ ਹੈ ਤੁਸੀਂ ਉਹਨਾਂ ਨੂੰ ਭੇਜ ਸਕਦੇ ਹੋ ਤੇ ਉਹ ਸਾਰੇ ਦਾ ਸਾਰਾ ਪ੍ਰੋਗਰਾਮ ਲਾਈਵ ਕਰ ਰਹੇ ਆ। ਤੇ ਬਿਲਕੁਲ ਜੀ, ਰੈਡੀ ਹੋ ਫਿਰ ਅਗਲੀ ਪਰਫਾਰਮੈਂਸ ਲਈ?
ਹਾਂਜੀ, ਮੇਲਾਪੰਜਾਬਣਾ ਦੀ ਟੀਮ ਗੁਰਲੀਨ, ਤਨੂ।